ਸਾਡੇ ਨਾਲ ਜੁੜ ਚੁੱਕੇ ਨੇ ਗੁਰਮੁਖ ਸਿੰਘ ਬਾਰੀਆ ਜੀ। ਸੋ ਗੱਲਬਾਤ ਕਰਦੇ ਹਾਂ ਜੀ ਉਹਨਾਂ ਨਾਲ ਅੱਜ ਅੱਜ ਦੀਆਂ ਅਹਿਮ ਖਬਰਾਂ ਦੇ ਉੱਪਰ। ਹਾਂਜੀ ਗੁਰਮੁਖ ਜੀ, ਸਤਿ ਸ਼੍ਰੀ ਅਕਾਲ, ਤੁਸੀਂ ਔਨ ਏਅਰ ਹੋ।
ਤੁਹਾਨੂੰ ਤੇ ਰੇਡੀਓ ਵਿਦ ਤਨਵੀਰ ਦੇ ਸਾਰੇ ਦਾਨਿਸ਼ਮੰਦ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Good morning ਜੀ।
Very good morning ਜੀ। ਸੋ ਬਿਲਕੁਲ ਗੁਰਮੁਖ ਜੀ, ਅੱਜ ਆਪਾਂ ਗੱਲਬਾਤ ਕਰਨੀ ਹੈ ਜੀ ਤੇ ਪਹਿਲਾਂ ਤਾਂ ਅਸੀਂ ਗੱਲਬਾਤ ਕਰਦੇ ਹਾਂ ਜੀ ਪ੍ਰਧਾਨ ਮੰਤਰੀ Justin trudeau ਤੇ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ trump ਦੀ ਮੀਟਿੰਗ ਦੇ ਵੇਰਵੇ ਸਾਹਮਣੇ ਆਏ, ਉਹਦੇ ਬਾਰੇ ਦੱਸੋ ਜੀ, ਕੀ ਗੱਲਬਾਤ ਹੋਈ ਉਹਨਾਂ ਦੀ? ਹਾਂਜੀ
ਜੀ ਬਿਲਕੁਲ, ਅਚਾਨਕ ਇਹ ਮੀਟਿੰਗ ਸੀਗੀ ਜੀ, ਭਾਵੇਂ ਕਿ ਫਲੋਰੀਡਾ ਦੇ ਵਿੱਚ ਪਾਮ ਬੀਚ ਦੇ ਉੱਪਰ ਇਹ ਮੀਟਿੰਗ ਹੋਈ ਜੀ। ਖਬਰਾਂ ਇੱਕਦਮ ਆਈਆਂ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ Justin trudeau ਹੋਣੀ ਉੱਥੇ ਅਮਰੀਕਾ ਦੇ ਨਵੇਂ ਚੁਣੇ ਗਏ ਰਾਸ਼ਟਰਪਤੀ ਡੋਨਲਡ trump, ਜਿਨ੍ਹਾਂ ਨੇ ਕਿ ਆਪਣਾ ਅਹੁਦਾ ਹਾਲੇ ਸੰਭਾਲਣਾ, ਉਹਨਾਂ ਦੀ ਨਾਲ ਮੁਲਾਕਾਤ ਕਰਨ ਗਏ ਸੀ। ਡਿਨਰ ਸੀਗਾ ਜੀ ਉੱਥੇ।
ਹਾਂਜੀ
ਸੋ ਕਹਿਣ ਤੋਂ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਤੋਂ ਉਹਨਾਂ ਨੇ ਇੱਕ ਐਲਾਨ ਕੀਤਾ ਸੀਗਾ ਡੋਨਲਡ trump ਹੁਣਾਂ ਨੇ ਕਿ ਜੇ ਜਦੋਂ ਵੀ ਉਹ ਆਪਣਾ ਅਹੁਦਾ ਸੰਭਾਲਣਗੇ, ਉਹਨਾਂ ਦਾ ਪਹਿਲਾ ਕੰਮ ਹੋਊਗਾ ਕਿ ਕੈਨੇਡਾ ਤੇ ਮੈਕਸੀਕੋ ਸਮੇਤ ਬਹੁਤ ਸਾਰੇ ਹੋਰ ਮੁਲਕਾਂ ਦੇ ਉੱਪਰ ਟੈਰਿਫ ਲਗਾਉਣਗੇ। ਕੈਨੇਡਾ ਇੱਕ ਗੁਆਂਢੀ ਮੁਲਕ ਹੈ ਜੀ, ਅਲਾਈ ਹੈਗਾ, ਕੈਨੇਡਾ ਇੱਕ ਸਾਂਝੀ ਧਰਤੀ ਹੈਗੀ ਆ। ਇਹਦੇ ਚੱਲਦੇ ਹੋਏ ਉਹਨਾਂ ਨੇ ਕਿਹਾ ਸੀ ਕਿ ਜਿਹੜੀ ਇਮੀਗ੍ਰੇਸ਼ਨ, ਜਿਹੜੀ ਗੈਰ ਕਾਨੂੰਨੀ ਤੌਰ ਤੇ ਪ੍ਰਵਾਸੀ ਉਹਨਾਂ ਦੇ ਦੇਸ਼ ਦੇ ਵਿੱਚ ਦਾਖਲ ਹੁੰਦੇ ਵੱਡੀ ਪੱਧਰ ਤੇ ਕੈਨੇਡਾ ਤੋਂ ਤੇ ਮੈਕਸੀਕੋ ਤੋਂ, ਇਹਦੇ ਨਾਲ ਨਾਲ ਜਿਹੜੀ ਡਰੱਗ ਦੀ ਤਸਕਰੀ ਹੁੰਦੀ ਆ, ਉਹਦੇ ਇਹ ਦੇ ਵਿੱਚ ਜੇ ਕੈਨੇਡਾ ਇਹਨੂੰ ਨਹੀਂ ਰੋਕਦਾ ਤਾਂ ਫਿਰ ਉਹ ਪੱਚੀ ਪਰਸੈਂਟ ਟੈਰਿਫ ਲਾਉਣਗੇ। ਜਦੋਂ ਇਹ ਖਬਰਾਂ ਆਈਆਂ ਸੀ ਤਾਂ ਉਸ ਤੋਂ ਬਾਅਦ ਹੀ ਤੁਰੰਤ ਪ੍ਰਧਾਨ ਮੰਤਰੀ Justin trudeau ਹੋਣੀ ਤੇ ਉਹਨਾਂ ਦੇ ਜਿਹੜੀ ਕੈਬਨਿਟ ਸੀਗੇ, ਉਹਨਾਂ ਵੱਲੋਂ ਲਗਾਤਾਰ ਸਰਗਰਮੀ ਦਿਖਾਈ ਗਈ। ਜਿਹੜੀ ਇੱਥੇ ਸਮੁੱਚੇ ਜਿਹੜੇ ਪ੍ਰੀਮੀਅਰ ਸੀਗੇ ਸਾਰੇ ਪ੍ਰੋਵਿੰਸ ਦੇ, ਉਹਨਾਂ ਦੀ ਮੀਟਿੰਗ ਵੀ ਸੱਦੀ ਗਈ ਸੀ, ਉਹਨਾਂ ਦੇ ਸੁਝਾਅ ਲਏ ਗਏ ਸੀ। ਉਹ ਤੋਂ ਤੁਰੰਤ ਬਾਅਦ ਇਹ ਖਬਰ ਆਈ ਸੀ ਕਿ ਕੈਨੇਡਾ ਦੇ ਪ੍ਰਧਾਨ ਮੰਤਰੀ Justin trudeau ਹੋਣੀ ਉੱਥੇ ਪੁੱਜਿਆ ਫਲੋਰੀਡਾ, ਜਿੱਥੇ ਕਿ ਤਿੰਨ ਘੰਟੇ ਲਗਾਤਾਰ ਉਹਨਾਂ ਦੀ ਮੁਲਾਕਾਤ ਡੋਨਲਡ trump ਨਾਲ ਹੋਈ ਆ, ਦੱਸੀ ਜਾਂਦੀ ਹੈ ਜੀ।
ਹਾਂਜੀ
ਇਹਦੇ ਵਿੱਚ ਵੱਡੀ ਜਿਹੜੀ ਤਸੱਲੀ ਵਾਲੀ ਗੱਲ ਇਹ ਦੱਸੀ ਜਾਂਦੀ ਹੈ ਕਿ ਜਦੋਂ ਉਸ ਤੋਂ ਬਾਅਦ ਜਦੋਂ ਮੀਟਿੰਗ ਹੋਈ ਤੇ ਜਿਹੜੇ ਡੋਨਲਡ trump ਦੇ ਸਟਾਫ ਹੈਗਾ, ਚੀਫ ਸਟਾਫ, ਉਹਨਾਂ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸਮੇਤ ਡੋਨਲਡ trump ਉਹਨਾਂ ਨੇ ਖੁਦ ਪੱਤਰਕਾਰਾਂ ਨੂੰ ਦੱਸਿਆ ਕਿ ਇਹ ਮੀਟਿੰਗ ਜਿਹੜੀ ਆ ਕਾਫੀ ਫਰੂਟਫੁਲ ਰਹੀ ਆ, ਭਾਵ ਹੈ ਕਿ ਕਾਫੀ ਯੂਜ਼ਫੁਲ ਮੀਟਿੰਗ ਸੀਗੀ, ਇਹ ਲਾਭਦਾਇਕ ਮੀਟਿੰਗ ਸੀਗੀ ਤੇ ਇਹਦੇ ਵਿੱਚ ਜਿਹੜੇ ਕੰਸੈਂਟ ਹੈ ਇਹ ਕਾਫੀ ਬਣੀ ਆ ਇਸ ਮਾਮਲੇ ਦੇ ਉੱਪਰ। ਇਹ ਵੀ ਦੱਸਿਆ ਜਾਂਦਾ ਕਿ ਜਿਹੜੀ ਖਬਰਾਂ ਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ, ਮੈਂ ਪੜ੍ਹਦਾ ਪਿਆ ਸੀਗਾ, ਉਹਦੇ ਵਿੱਚ ਪ੍ਰਧਾਨ ਮੰਤਰੀ Justin trudeau ਹੋਣਾ ਨੇ ਆਪਣਾ ਪੱਖ ਜਿਹੜਾ ਆ ਕੈਨੇਡਾ ਦਾ, ਉਹ ਇਸ ਤਰੀਕੇ ਨਾਲ ਰੱਖਿਆ ਕਿ ਡਾਟੇ ਕੁਝ ਰੱਖਿਆ ਉਹਨਾਂ ਦੇ ਸਾਹਮਣੇ ਡੋਨਲਡ trump ਹੋਣਾ ਦੇ ਕਿ ਕੈਨੇਡਾ ਨੇ ਹੁਣ ਤੱਕ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਆ ਉਹਨਾਂ ਦੇ ਉੱਪਰ ਬਾਰਡਰਾਂ ਦੇ ਉੱਪਰ ਕਿਸ ਤਰ੍ਹਾਂ ਸਖਤੀ ਕੀਤੀ ਆ, ਹੁਣ ਤੱਕ ਕੀ ਮੈਜਰਮੈਂਟ ਲਈ ਆ, ਕੁਝ ਇਦਾਂ ਦੇ ਅੰਕੜੇ ਵੀ ਸਾਂਝੇ ਰੱਖੇ, ਕਿੰਨੇ ਕੁ ਪਰਸੈਂਟ ਨੇ ਜਿਹੜੇ ਕੈਨੇਡਾ ਤੋਂ ਜਿਹੜੇ ਗੈਰ ਕਾਨੂੰਨੀ ਪ੍ਰਵਾਸੀ ਇਦਾਂ ਦਾਖਲ ਹੋਣ ਦੇ ਜਿਹਨਾਂ ਦੀਆਂ ਖਬਰਾਂ ਨੇ। ਤੇ ਇਹਦੇ ਨਾਲ ਹੀ ਉਹਨਾਂ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਪ੍ਰੀਕਾਸ਼ਨ ਸੀਗੇ ਲਏ ਜਾਣੇ, ਉਹ ਵੀ ਮੈਜਰ ਉਹਨਾਂ ਮੈਜਰਮੈਂਟ ਜਿੰਨੇ ਵੀ ਹੈਗੇ ਉਹਨਾਂ ਦੇ ਨਾਲ ਸਾਂਝੇ ਕੀਤੇ ਤੇ ਰਲ ਮਿਲ ਕੇ ਚੱਲਣ ਦੀ ਜਿਹੜੀ ਗੱਲਬਾਤ ਹੈ ਉੱਥੇ ਕੀਤੀ ਗਈ ਹੈ ਜੀ। ਇਹਦੇ ਵਿੱਚ ਇਹ ਵੀ ਗੱਲ ਸਾਹਮਣੇ ਆਈ ਕਿ ਡੋਨਲਡ trump ਉਹਨਾਂ ਨੇ ਤਸੱਲੀ ਪ੍ਰਗਟਾਈ ਹੈ ਕਿ ਠੀਕ ਹੈ, ਜੇ ਕੈਨੇਡਾ ਗਵਰਨਮੈਂਟ ਇਹਦੇ ਪ੍ਰਤੀ ਸੀਰੀਅਸ ਹੈਗੀ ਆ, ਭਾਵ ਐਫਰਟ ਲੈ ਰਹੀ ਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਰਲ ਮਿਲ ਕੇ ਜੇ ਐਫਰਟ ਇਹ ਤੇ ਲਏ ਜਾਂਦੇ ਆ ਤਾਂ ਹਾਲਾਂਕਿ ਉਹਨਾਂ ਸਿੱਧੇ ਤੌਰ ਤੇ ਤਾਂ ਇਹ ਗੱਲ ਨਹੀਂ ਕਹੀ ਕਿ ਉਹ ਟੈਰਿਫ ਨਹੀਂ ਲਾਉਣਗੇ, ਜਿਹੜੇ ਇੱਥੋਂ ਦੇ ਸੇਫਟੀ ਮਿਨਿਸਟਰ ਹੈਗੇ, ਪਬਲਿਕ ਸੇਫਟੀ ਮਿਨਿਸਟਰ ਕੈਨੇਡਾ ਦੇ, ਉਹਨਾਂ ਨਾਲ ਸਵਾਲ ਹੋਇਆ ਸੀ ਪੱਤਰਕਾਰਾਂ ਵੱਲੋਂ ਕਿ ਕੀ ਹੁਣ trump ਉਹਨਾਂ ਨੇ ਵਾਅਦਾ ਕਰ ਦਿੱਤਾ ਕਿ ਜਿਹੜਾ ਟੈਰਿਫ ਹੁਣ ਨਹੀਂ ਲੱਗੂਗਾ, ਤਾਂ ਉਹਨਾਂ ਦਾ ਇਹ ਕਹਿਣਾ ਸੀਗਾ ਕਿ ਠੀਕ ਹੈ, ਇਹ ਵਾਅਦਾ ਤੇ ਇਦਾਂ ਦਾ ਨਹੀਂ ਕੀਤਾ ਕਿਉਂਕਿ ਹਾਲੇ ਪ੍ਰੈਜ਼ੀਡੈਂਟ ਹੀ ਨਹੀਂ ਹੈਗੇ ਤਾਂ ਨਾ ਇਦਾਂ ਦਾ ਟੈਰਿਫ ਲੱਗਾ ਹੀ ਹੈਗਾ ਹਾਲੇ।
ਹੂੰ
ਲੇਕਿਨ ਜਿਹੜੀਆਂ ਖਬਰਾਂ ਆਈਆਂ ਸੀ, ਜਿਹੜਾ ਐਲਾਨ ਉਹਨਾਂ ਦਾ ਹੋਇਆ ਸੀ, ਉਹਦੇ ਸਬੰਧ ਵਿੱਚ ਇੱਕ ਵੱਡਾ ਪੋਜ਼ਿਟਿਵ ਜਿਹੜਾ ਸਟੈਪ ਕੈਨੇਡਾ ਗਵਰਨਮੈਂਟ ਵੱਲੋਂ ਚੁੱਕਿਆ ਗਿਆ, ਜਿਹੜਾ ਕਿ ਲੋੜੀਂਦਾ ਵੀ ਹੈਗਾ ਸੀ ਕਿ ਸਾਡੇ ਕਨੇ ਸਾਰੇ ਜਿਹੜੇ ਕੈਨੇਡੀਅਨ ਵਾਸੀ ਉਹਨਾਂ ਦੀ ਨਜ਼ਰਾਂ ਜਿਹੜੀਆਂ ਇੱਥੇ ਇਸ ਮਸਲੇ ਲੱਗੀਆਂ ਹੋਈਆਂ ਸੀਗੀਆਂ, ਜਿਹੜਾ ਕਿ ਹੁਣ ਆਪਾਂ ਕਹਿ ਸਕਦੇ ਤਸੱਲੀ ਪ੍ਰਗਟਾ ਸਕਦੇ ਹਾਂ ਕਿ ਕਾਫੀ ਹੱਦ ਤੱਕ ਜਿਹੜਾ ਕਵਰ ਹੋ ਸਕਦਾ ਜੀ ਆਉਣ ਵਾਲੇ ਸਮੇਂ 'ਚ।
ਹਾਂਜੀ।
ਜੀ।
ਦੇਖੋ ਜੀ, ਇਹ ਬਹੁਤ ਵਧੀਆ ਖਬਰ ਵੀ ਹੈਗੀ ਹੈ ਸਾਰਿਆਂ ਦੇ ਲਈ ਤੇ ਹੋਪਫੁਲੀ ਇਦਾਂ ਹੀ ਹੋਵੇ ਕਿ ਟੈਰਿਫ ਨਾ ਲਗਾਏ ਜਾਣ ਆਉਣ ਵਾਲੇ ਟਾਈਮ ਦੇ ਵਿੱਚ। ਸੋ ਬਿਲਕੁਲ ਜੀ, ਨੈਕਸਟ ਗੱਲਬਾਤ ਕਰਦੇ ਹਾਂ ਜੀ। ਡੋਨਲਡ trump ਨੇ ਭਾਰਤ ਮੂਲ ਦੇ ਕੈਸ਼ ਪਟੇਲ ਨੂੰ F B I the director ਲਗਾਇਆ, ਭਾਰਤ ਦੇ ਇਸ ਦੇ ਕੀ ਮਾਇਨੇ ਹਨ ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ।
ਬਿਲਕੁਲ, ਇਹ ਇੱਕ ਬੜੀ ਅਹਿਮ ਜਿਹੜੀ ਆ ਨਿਯੁਕਤੀ ਕੀਤੀ ਗਈ ਹੈ ਜੀ ਡੋਨਲਡ trump ਹੁਣਾਂ ਵੱਲੋਂ।
ਹਾਂਜੀ।
ਔਰ ਦਰਅਸਲ ਪਹਿਲਾਂ ਜਿਹੜੇ ਮੌਜੂਦਾ F B I ਦੇ ਡਾਇਰੈਕਟਰ ਹੈਗੇ ਆ ਕ੍ਰਿਸਟੋਫਰ ਰੇ, ਉਹਨਾਂ ਨੂੰ ਹਟਾ ਕੇ ਉਹਨਾਂ ਦੀ ਜਗ੍ਹਾ ਲੈਣਗੇ। ਭਾਵੇਂ ਕਿ ਜਦੋਂ ਵੀ ਹੁਣ ਆਪਣੀ ਨਵੀਂ ਟੀਮ ਜਿਹੜੀ ਉਹਨਾਂ ਦੀ ਐਗਜ਼ੀਕਿਊਟ ਕਰਨਗੇ ਤਾਂ ਉਹਦੇ ਵਿੱਚ ਜਿਹੜੇ ਭਾਰਤੀ ਮੂਲ ਦੇ ਕੈਸ਼ ਪਟੇਲ ਆ ਉਹ F B I ਦੇ ਡਾਇਰੈਕਟਰ ਹੋਣਗੇ।
ਹੂੰ
ਸੋ ਆਪਣੇ ਆਪ ਦੇ ਵਿੱਚ ਬਹੁਤ ਸਾਰੀਆਂ ਨਿਯੁਕਤੀਆਂ ਜਿਹੜੀਆਂ ਡੋਨਲਡ trump ਉਹਨਾਂ ਨੇ ਕੀਤੀਆਂ ਗਈਆਂ ਨੇ। ਫੌਕਸ ਨਿਊਜ਼ ਤੋਂ ਬਹੁਤ ਸਾਰੇ ਉਹਨਾਂ ਨੇ ਜਿਹੜੇ ਆ ਸਾਬਕਾ ਮੌਜੂਦਾ ਜਿਹੜੇ ਐਂਕਰ ਲਏ ਆ, ਕਈ ਜਿਹੜੇ ਹੌਟ ਮੀਡੀਆ ਨਾਲ ਜੁੜੇ ਹੋਏ ਲਏ ਹੈਗੇ ਆ, ਐਲਨ ਮਸਕ ਉਹਨਾਂ ਵਿੱਚ ਇੱਕ ਹੈਗੇ ਆ ਜੀ। ਠੀਕ ਹੈ ਜੀ। ਸੋ ਯੂਨੀਕ ਦੀਆਂ ਜਿਹੜੀਆਂ ਨਿਯੁਕਤੀਆਂ ਕੀਤੀਆਂ ਗਈਆਂ, ਹਾਲਾਂਕਿ ਕੁਝ ਨਿਯੁਕਤੀਆਂ ਉਹਨਾਂ ਦੀਆਂ ਵਿਵਾਦਾਂ 'ਚ ਘੇਰੇ ਜਿਹੜਾ ਘੇਰੇ 'ਚ ਹੈਗੀਆਂ ਨੇ, ਲੇਕਿਨ ਇਹ ਨਿਯੁਕਤੀ ਬੜੀ ਆ ਇਹ ਭਾਰਤ ਤੇ ਕੈਨੇਡਾ ਲਈ ਬੜੀ ਅਹਿਮ ਰੱਖਦੀ ਹੈ। ਅਹਿਮੀਅਤ ਇਸ ਕਰਕੇ ਰੱਖਦੀ ਹੈ ਕਿ ਭਾਰਤ ਇਸ ਵਕਤ ਜਿਹੜਾ ਕੁਝ ਕੁ ਮਾਮਲਿਆਂ ਦੇ ਉੱਪਰ ਕੈਨੇਡਾ ਸਮੇਤ ਭਾਰਤ ਜਿਹੜਾ ਅਮਰੀਕਾ ਹੈਗਾ ਉਹਨਾਂ ਮਾਮਲਿਆਂ ਦੇ ਵਿੱਚ ਜਾਂਚ ਦੇ ਘੇਰੇ ਵਿੱਚ ਕਈ ਮਾਮਲੇ ਹੈਗੇ ਆ ਤੇ F B I ਦੇ ਡਾਇਰੈਕਟਰ ਦੀ ਨਿਯੁਕਤੀ ਭਾਰਤੀ ਮੂਲ ਦੇ ਕੈਸ਼ ਪਟੇਲ ਦੀ ਹੋਣੀ, ਇਹਦੀਆਂ ਨਜ਼ਰਾਂ ਇੱਥੇ ਰਹਿਣਗੀਆਂ ਕਿ ਕਿਸ ਤਰ੍ਹਾਂ ਉਹ ਇਹਨਾਂ ਮਾਮਲਿਆਂ ਨੂੰ ਨਿਪਟਣਗੇ। ਭਾਵ ਹੈ ਕਿ ਉਹ ਅਮਰੀਕਾ ਦੇ ਡਾਇਰੈਕਟਰ ਹੋਣਗੇ ਤੇ ਅਮਰੀਕਾ ਨੂੰ ਰਿਪਰੈਜ਼ੈਂਟ ਕਰਨਗੇ। ਜਿਹੜੀਆਂ ਜਿਹੜੀਆਂ ਇਨਵੈਸਟੀਗੇਸ਼ਨ ਏਜੰਸੀਆਂ ਹੈਗੀਆਂ ਸਮੁੱਚੀਆਂ ਅਮਰੀਕਾ ਦੀਆਂ, ਉਹਨਾਂ ਦੇ ਕੰਮਕਾਜ ਦੇ ਉੱਪਰ ਸਾਰੀ ਨਜ਼ਰ ਜਿਹੜੀ ਰੱਖਣਗੇ। ਉਹਨਾਂ ਹਾਲਤਾਂ ਦੇ ਵਿੱਚ ਉਹਦਾ ਬੈਲੈਂਸ ਕਿੱਦਾਂ ਬਣਾਉਂਦੇ ਆ, ਕਿਉਂਕਿ ਮੌਜੂਦਾ ਹਾਲਤਾਂ ਦੇ ਜਿਹੜੇ ਦੋ ਵੱਡੇ ਮਸਲੇ F B I ਕੋਲ ਹੈਗੇ ਆ ਇਸ ਵਕਤ ਇਨਵੈਸਟੀਗੇਸ਼ਨ ਦੇ, ਖਾਸ ਤੌਰ ਤੇ ਆਪਾਂ ਕਹਿ ਸਕਦੇ ਹਾਂ ਕਿ ਜਿਹੜੀਆਂ ਕੁਝ ਕਿਲਿੰਗਸ ਦੀਆਂ ਸਾਜ਼ਿਸ਼ ਜਿਹੜੀਆਂ ਹੋਈਆਂ ਸੀਗੀਆਂ ਸਿੱਖ ਆਗੂਆਂ ਨਾਲ ਸੰਬੰਧਿਤ, ਉਹਨਾਂ ਨਾਲ ਸੰਬੰਧਿਤ ਪੈਂਡਿੰਗ ਮਾਮਲੇ F B I ਕੋਲ ਜਾਂਚ ਲਈ ਹੈਗੇ ਆ ਜੀ।
ਹਾਂਜੀ।
ਸੋ ਫੋਰਨ ਇੰਟਰਫੇਰੈਂਸ ਦੇ ਮਾਮਲੇ ਵੀ ਭਾਰਤ ਦੇ ਸੰਬੰਧੀ ਕੁਝ ਇਦਾਂ ਦੇ ਹੈਗੇ ਆ ਤੇ ਕੈਸ਼ ਪਟੇਲ ਉਹਨਾਂ ਮਾਮਲਿਆਂ ਨੂੰ ਕਿਵੇਂ ਡੀਲ ਕਰਦੇ ਆ, ਅਮਰੀਕਾ ਦੀ ਪ੍ਰਤੀਨਿਧਤਾ ਜਿਹੜੀ ਆ ਇਹਨਾਂ ਮਾਮਲਿਆਂ 'ਚ ਕਿਵੇਂ ਕਰਦੇ ਆ ਤੇ ਭਾਰਤ ਦੇ ਨਾਲ ਬੈਲੈਂਸ ਕਿਵੇਂ ਬਣਾਉਂਦੇ ਆ, ਤੇ ਜਿਹੜਾ ਸਿੱਖ ਭਾਈਚਾਰਾ ਖਾਸ ਤੌਰ ਤੇ ਉਹ ਇਸ ਨਿਯੁਕਤੀ ਨੂੰ ਕਿਵੇਂ ਦੇਖਦਾ ਹੈਗਾ ਤੇ ਉਹਦੇ ਪ੍ਰਤੀ ਉਹਨਾਂ ਦਾ ਜਿਹੜਾ ਰਵੱਈਆ ਕਿਵੇਂ ਰਹਿੰਦਾ ਆ, ਇਹ ਆਉਣ ਵਾਲਾ ਸਮਾਂ ਦੱਸੂਗਾ। ਇਸ ਕਰਕੇ ਇਹ ਨਿਯੁਕਤੀ ਜਿਹੜੀ ਆ ਕਾਫੀ ਅਹਿਮੀਅਤ ਰੱਖਦੀ ਹੈ ਜੀ। ਜੀ
ਬਿਲਕੁਲ ਜੀ। ਸੋ ਲੰਡਨ 'ਚ ਭਾਰਤੀ ਕੌਂਸਲ ਵੱਲੋਂ ਲਗਾਇਆ ਜਾਣ ਵਾਲਾ ਲਾਈਫ ਸਰਟੀਫਿਕੇਟ ਕੈਂਪ ਰੱਦ ਜੀ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹ ਕੌਂਸਰਟ ਜਿਹੜਾ ਸੀਗਾ ਵੀ ਕਿਉਂ ਰੱਦ ਹੋਇਆ ਹੈਗਾ ਤੇ ਕੀ ਇਹਦੇ ਬਾਰੇ ਗੱਲਬਾਤ ਬਾਹਰ ਆਈ ਹੈ? ਹਾਂਜੀ।
ਭਾਰਤੀ ਕੌਂਸਲੇਟ ਵੱਲੋਂ ਲਗਾਤਾਰ ਜਿਹੜੇ ਲਾਈਫ ਸਰਟੀਫਿਕੇਟ ਲਗਾਏ ਜਾਣੇ ਸੀ, ਉਹ ਲਗਾਤਾਰ ਰੱਦ ਹੋ ਰਿਹਾ ਜੀ। ਇਹ ਵੀ ਇੱਕ ਲੰਡਨ ਦੇ ਵਿੱਚ ਜਿਹੜਾ ਕਿ ਇਹ ਕੈਂਪ ਲਗਾਇਆ ਜਾਣਾ ਸੀ ਇੱਕ ਦਸੰਬਰ ਨੂੰ, ਜਿਹੜਾ ਕਿ ਹੁਣ ਰੱਦ ਹੋ ਗਿਆ।
ਹੂੰ ਹਾਂਜੀ।
ਹਾਲਾਂਕਿ ਜਿਹੜਾ ਪ੍ਰਬੰਧਕਾਂ ਨੇ ਕੋਈ ਕਾਰਨ ਨਹੀਂ ਦੱਸਿਆ ਕਿ ਕਿਉਂ ਰੱਦ ਕੀਤਾ ਗਿਆ। ਇਹ ਜਿਹੜਾ ਕੈਂਪ ਸੀਗਾ ਕੀ ਵੈਨਿਸ਼ ਸੈਂਟਰ ਦੇ ਵਿੱਚ ਲਗਾਇਆ ਜਾਣਾ ਸੀਗਾ ਜੀ ਅੱਜ, ਭਾਵ ਅੱਜ ਇੱਕ ਦਸੰਬਰ ਹੈ, ਅੱਜ ਇਹ ਕੈਂਪ ਲਗਾਇਆ ਜਾਣਾ ਸੀ ਜਿਹੜਾ ਕਿ ਹੁਣ ਰੱਦ ਕਰ ਦਿੱਤਾ ਗਿਆ। ਲਗਾਤਾਰ ਜਿਹੜਾ ਭਾਰਤੀ ਕੌਂਸਲੇਟ ਵੱਲੋਂ ਜਿਹੜੇ ਲਾਈਫ ਸਰਟੀਫਿਕੇਟ ਸੀਗੇ, ਉਹਨਾਂ ਦੇ ਜਿਹੜੇ ਕੈਂਪ ਲਗਾਏ ਜਾਣੇ ਸੀ, ਉਹ ਰੱਦ ਹੋ ਰਿਹਾ ਜੀ। ਉਹਨਾਂ ਦੇ ਕਾਰਨ ਕੁਝ ਵੀ ਹੋਣ, ਲੇਕਿਨ ਮੁੱਖ ਤੌਰ ਤੇ ਆਪਾਂ ਇਹ ਕਹਿ ਸਕਦੇ ਹਾਂ ਕਿ ਬਹੁਤ ਸਾਰੀਆਂ ਆਪਸ਼ਨਾਂ ਨਾਲ ਆਪਾਂ ਸਾਂਝੀਆਂ ਕਰ ਦੇਣੇ ਆਪਣੇ ਸਰੋਤਿਆਂ ਵਾਸਤੇ। ਇਹ ਖਬਰ ਆਪਾਂ ਮੇਰੇ ਖਿਆਲ ਫੇਸਬੁੱਕ ਪੇਜ ਤੇ ਵੀ ਸਾਂਝੀ ਕੀਤੀ ਸੀ ਕਿ ਜਿਹੜਾ ਸਟੇਟ ਬੈਂਕ ਆਫ ਇੰਡੀਆ ਹੈਗਾ ਇੱਥੇ ਉਹਦੀਆਂ ਬ੍ਰਾਂਚਾਂ ਹੈਗੀਆਂ, ਉਹਦੇ ਕੋਲ ਬਾਏ ਅਪਾਇੰਟਮੈਂਟ ਤੇ ਵਾਕ ਇਨ ਵੀ ਜਿਹੜੇ ਜਾ ਸਕਦੇ ਆ।
ਹਾਂਜੀ। ਹੂੰ
ਜਿਹੜੇ ਜਿੰਨੇ ਵੀ ਆਪਣੇ ਪੈਨਸ਼ਨਰਸ ਹੈਗੇ ਆ, ਜਿਨ੍ਹਾਂ ਨੂੰ ਲਾਈਫ ਸਰਟੀਫਿਕੇਟ ਦੀ ਲੋੜ ਹੈ, ਤਾਂ ਉੱਥੇ ਕੁਝ ਡਾਕੂਮੈਂਟ ਜਿਹੜੇ ਆ, ਉਹਨਾਂ ਨੂੰ ਆਪਣਾ ਪੈਨਸ਼ਨ ਨੰਬਰ ਚਾਹੀਦਾ, ਜਿਹੜਾ ਬੁੱਕ ਨੰਬਰ, ਅਕਾਊਂਟ ਨੰਬਰ ਚਾਹੀਦਾ, ਤੇ ਇਹਦੇ ਨਾਲ ਨਾਲ ਆਪਣਾ ਜਿਹੜਾ ਆ ਇੱਥੋਂ ਦਾ ਇੱਕ ਆਈਡੀ ਚਾਹੀਦੀ, ਭਾਵ ਉਹਦੀ ਆਪਣਾ ਪਾਸਪੋਰਟ ਉਹਨਾਂ ਦਾ ਜਿਹੜਾ ਹੁੰਦਾ ਉਹ ਆਈਡੀ ਵਗੈਰਾ ਚਾਹੀਦੀ ਆ। ਤਾਂ ਉੱਥੇ ਜਾ ਕੇ ਵੀ ਆਪਣਾ ਲਾਈਫ ਸਰਟੀਫਿਕੇਟ ਜਿਹੜਾ ਉਹਦੇ ਸੰਬੰਧੀ ਆਪਣਾ ਜੋ ਵੀ ਉਹਨਾਂ ਦਾ ਕੰਸਰਨ ਆ ਉਹ ਬਣਾ ਸਕਦੇ ਆ ਜੀ। ਸੰਬੰਧਿਤ ਜਿਹੜੇ ਬੈਂਕ ਹੈਗੇ ਆ ਜਿੱਥੋਂ ਉਹਨਾਂ ਨੂੰ ਜਾਂ ਡਿਪਾਰਟਮੈਂਟ ਆ ਜਿੱਥੋਂ ਉਹਨਾਂ ਨੂੰ ਪੈਨਸ਼ਨ ਜਾਰੀ ਹੁੰਦੀ ਆ ਜੀ ਭਾਰਤ ਦੇ ਵਿੱਚ, ਉਹਨਾਂ ਕੋਲ ਪਹਿਲਾਂ ਕਨਫਰਮੇਸ਼ਨ ਲੈਣੀ ਜ਼ਰੂਰੀ ਆ ਕਿ ਉਹਨਾਂ ਦੀ ਕੀ ਰਿਕੁਆਇਰਮੈਂਟ ਹੈਗੀ ਆ। ਜੇ ਉਹ ਸਟੇਟ ਬੈਂਕ ਆਫ ਇੰਡੀਆ ਵੱਲੋਂ ਜਾਰੀ ਕੀਤਾ ਗਿਆ ਲਾਈਫ ਸਰਟੀਫਿਕੇਟ ਮੰਨਦੇ ਹੈਗੇ ਆ, ਤਾਂ ਉਹਨਾਂ ਨੂੰ ਫਿਰ ਉੱਥੇ ਇੱਕ ਆਪਸ਼ਨ ਫਿਲਹਾਲ ਹੈਗੀ ਆ ਜੀ। ਜੀ
ਸੋ ਬਿਲਕੁਲ ਜੀ ਗੁਰਮੁਖ ਜੀ, ਨੈਕਸਟ ਹੀ ਆਪਾਂ ਗੱਲਬਾਤ ਕਰਦੇ ਹਾਂ ਜੀ, ਜਿਹੜੇ ਅਮਰੀਕਾ 'ਚ ਚਾਲੀ ਮਿਲੀਅਨ ਦੀ ਡਰੱਗ ਨਾਲ ਭਾਰਤੀ ਮੂਲ ਦੇ ਦੋ ਵਿਅਕਤੀ ਗ੍ਰਿਫਤਾਰ ਹੋਏ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ? ਇਹ ਕੋਈ ਪਹਿਲੀ ਖਬਰ ਨਹੀਂ ਹੈਗੀ, I think ਇਹ ਆਖਰੀ ਵੀ ਨਹੀਂ ਹੋਣੀ, ਤੇ ਬਹੁਤ ਜਿਹੀਆਂ ਖਬਰਾਂ ਇਹੋ ਜਿਹੀਆਂ ਬਾਹਰ ਆਉਂਦੀਆਂ ਨੇ ਵੀ ਡਰੱਗ ਦੇ ਵਿੱਚ ਜਿਹੜੇ ਭਾਰਤੀ ਆਪਣੇ ਫੜੇ ਜਾਂਦੇ ਨੇ ਜਾਂ ਕੁਝ ਵੀ ਹੈਗੇ, ਤੇ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ? ਹਾਂਜੀ
ਜੀ। ਸ਼ੁੱਕਰਵਾਰ ਕੋਈ ਦੁਪਹਿਰੇ ਦੋ ਵੱਜ ਕੇ ਦਸ ਮਿੰਟ ਤੇ ਹਾਈਵੇ ਅੱਸੀ ਦੇ ਉੱਪਰ ਇੱਕ ਟਰੱਕ ਡਰਾਈਵਰਾਂ ਨੂੰ ਰੋਕਿਆ ਗਿਆ ਸੀਗਾ, ਜਿਹਦੇ ਟੀਮ ਡਰਾਈਵਰ ਸੀਗੇ ਵੰਸ਼ਪ੍ਰੀਤ ਸਿੰਘ ਸਤਾਈ ਸਾਲਾ ਤੇ ਮਨਪ੍ਰੀਤ ਸਿੰਘ ਸੈਂਤੀ ਛੱਤੀ ਸਾਲਾ ਜੀ।
ਹੂੰ
ਇਹਨਾਂ ਕੋਲੋਂ ਚਾਲੀ ਮਿਲੀਅਨ ਦੀ ਕੋਕੇਨ ਜਿਹੜੀ ਆ ਬਰਾਮਦ ਕੀਤੀ ਗਈ ਆ। ਕੁਆਰ ਸਿਟੀ ਦੇ ਨੇੜੇ ਇਹਨਾਂ ਕੋਲੋਂ ਇਹ ਜਿਹੜੀ ਕੋਕੇਨ ਆ ਵੱਡੀ ਪੱਧਰ ਦੇ ਵਿੱਚ ਬਰਾਮਦ ਕੀਤੀ ਗਈ ਆ ਜੀ। ਦੋਵੇਂ ਜਿਹੜੇ Ontario ਨਾਲ ਸੰਬੰਧਿਤ ਦੱਸੇ ਜਾਂਦੇ ਆ। ਆਪਾਂ ਇਹ ਵੀ ਗੱਲ ਕਹਿ ਦਿੰਦੇ ਆ ਕਿ ਲਗਾਤਾਰ ਜਿੱਦਾਂ ਤੁਸੀਂ ਵੀ ਤਨਵੀਰ ਕਿਹਾ ਕਿ ਇਹ ਪਹਿਲੀ ਖਬਰ ਨਹੀਂ ਹੈਗੀ ਤੇ ਫਿਰ ਆਖਰੀ ਖਬਰ ਨਹੀਂ ਹੈਗੀ।
ਹੂੰ
ਆ ਜਿਹੜੇ ਵੀ ਲੋਕ ਇਹਨਾਂ ਮਾਮਲਿਆਂ ਦੇ ਵਿੱਚ ਜਿਨ੍ਹਾਂ ਨੂੰ ਲਿਜਾਇਆ ਜਾਂਦਾ ਜਾਂ ਖੁਦ ਜਾਂਦੇ ਹੈਗੇ ਆ, ਇੱਕ ਗੱਲ ਪੱਕੀ ਹੁੰਦੀ ਕਿ ਐਂਡ ਇਹਦਾ ਇਹਦਾ ਜੇਲ੍ਹ ਹੁੰਦਾ ਜੀ।
ਹੂੰ
ਸੋ ਕੁੱਲ ਮਿਲਾ ਕੇ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਠੀਕ ਹੈ, ਜਿਹੜੀ ਲਾਈਫ ਵੀ ਡਿਸਟਰੈਕਟ ਹੋ ਜਾਂਦੀ ਹੈ। ਜਿਹੜੇ ਨੌਜਵਾਨ ਆ, ਤਨਵੀਰ ਆਪਣੇ ਰੇਡੀਓ ਤੇ ਜ਼ਰੂਰ ਤੁਸੀਂ ਵੀ ਮੈਸੇਜ ਦਿਓ, ਜਿਹੜੇ ਵੀ ਨੌਜਵਾਨ ਬਾਈ ਤੋਂ ਲੈ ਕੇ ਜਾਂ ਅਠਾਰਾਂ ਸਾਲ ਤੋਂ ਲੈ ਕੇ ਪੱਚੀ ਸਤਾਈ ਸਾਲ ਦੇ ਵਿੱਚ ਹੈਗੇ ਆ ਟਰੱਕਿੰਗ ਦੇ ਵਿੱਚ, ਉਹ ਇਸ ਗੱਲ ਦਾ ਖਿਆਲ ਰੱਖਣ ਕਿ ਸਾਰੀ ਲਾਈਫ ਸਾਹਮਣੇ ਪਈ ਆ। ਜੇ ਕੋਈ ਉਹਨਾਂ ਦੇ ਸਾਹਮਣੇ ਇਦਾਂ ਦੇ ਹਾਲਾਤ ਕੋਈ ਉਹਨਾਂ ਨੂੰ ਇਸ ਪਾਸੇ ਲਿਜਾਉਣ ਦੀ ਕੋਸ਼ਿਸ਼ ਕਰਦਾ ਤੇ ਆਪਣੇ ਆਪ ਨੂੰ ਸੰਭਲਣ ਦੀ ਕੋਸ਼ਿਸ਼ ਕਰਨ, ਇਹ ਜਿਹੜੇ ਇਦਾਂ ਦੇ ਕੰਮ ਹੈਗੇ ਆ ਉਹ ਲਗਾਤਾਰ ਆ ਉਹਦਾ ਐਂਡ ਜਿਹੜਾ ਆ ਉਹ ਸਲਾਖਾਂ ਜੀ, ਤੇ ਇਹ ਤੋਂ ਬਚਣ ਦੀ ਲੋੜ ਆ ਜੀ।
ਹੂੰ ਬਿਲਕੁਲ ਜੀ, ਦੇਖੋ ਇਹ ਅਸੀਂ ਸਾਰਿਆਂ ਨੂੰ ਹੀ ਕਹਿੰਦੇ ਆ, ਹਰ ਇੱਕ ਨੂੰ ਲਾਈਫ ਦੇ ਵਿੱਚ ਦੋ ਆਪਸ਼ਨਾਂ ਮਿਲਦੀਆਂ ਨੇ, ਜਾਂ ਤਾਂ ਤੁਸੀਂ ਮਿਹਨਤ ਕਰ ਲਓ ਜਾਂ ਫਿਰ ਤੁਸੀਂ ਬਿਨਾਂ ਮਿਹਨਤ ਤੋਂ ਦੋ ਨੰਬਰ ਦਾ ਕੰਮ ਕਰ ਲਓ। ਠੀਕ ਹੈ, ਸੋ ਕਿਸੇ ਨਾ ਕਿਸੇ ਪਾਸੇ ਦੋ ਨੰਬਰ ਦਾ ਕੰਮ ਹੈ ਤੇ ਤੁਹਾਡੀ ਲਾਈਫ ਦੇ ਨਾਲ ਨਾਲ ਜਿਹੜੀ ਫੈਮਿਲੀ ਵੀ ਜਿਹੜੀ ਪਿੱਛੋਂ ਰੁਲ ਜਾਂਦੀ ਹੈ, ਤੁਹਾਨੂੰ ਸਮਝਣਾ ਚਾਹੀਦਾ। ਜਿਹੜੇ ਸਾਡੇ ਯੰਗਸਟਰਸ ਯੂਥ ਹੈਗੇ ਆ, ਟਰੱਕਿੰਗ ਦੇ ਵਿੱਚ ਤੁਸੀਂ ਹੈਗੇ ਹੋ, ਇਸ ਚੀਜ਼ ਨੂੰ ਪ੍ਰਮੋਟ ਨਾ ਕਰੋ, ਤੁਸੀਂ ਰੋਕਿਆ ਕਰੋ। ਤੁਹਾਡੇ ਸਾਹਮਣੇ ਕੋਈ ਇਹ ਪ੍ਰਪੋਜ਼ਲ ਲੈ ਕੇ ਆਂਦਾ, ਤੁਸੀਂ ਉਸ ਚੀਜ਼ ਨੂੰ ਰੋਕੋ ਵੀ ਅਸੀਂ ਇਹ ਐਕਸੈਪਟ ਨਹੀਂ ਕਰਨਾ ਤੇ ਕਿਸੇ ਹੋਰ ਨੂੰ ਵੀ ਨਹੀਂ ਕਰਨ ਦੇਣਾ। ਠੀਕ ਹੈ ਜੀ, ਸਾਡੇ ਨਾਲ ਕਾਲਰਸ ਵੀ ਜੁੜ ਚੁੱਕੇ ਨੇ ਗੁਰਮੁਖ ਜੀ, ਅਸੀਂ ਇੱਕ ਅੱਧੀ ਕਾਲ ਅਸੀਂ ਔਨ ਏਅਰ ਕਰਦੇ ਹਾਂ ਤੇ ਨਾਲ ਦੀ ਨਾਲ ਫਿਰ ਬਾਕੀ ਦੀਆਂ ਜਿਹੜੀਆਂ ਅੱਜ ਦੇ ਵਿਸ਼ੇ ਆ ਤੇ ਉਸ ਬਾਰੇ ਗੱਲਬਾਤ ਕਰਾਂਗੇ।
ਜੀ।
ਹਾਂਜੀ ਜਸਬੀਰ ਜੀ, ਤੁਸੀਂ ਔਨ ਏਅਰ ਹੋ। ਸਤਿ ਸ਼੍ਰੀ ਅਕਾਲ ਜੀ।
ਤਨਵੀਰ ਜੀ ਸਤਿ ਸ਼੍ਰੀ ਅਕਾਲ, ਗੁਰਮੁਖ ਬਾਈ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲੀ ਗੱਲ ਤਾਂ ਇਹ ਭਾਈ ਸਾਹਿਬ ਦੀ ਜਿੰਨੀ ਸਿਫਤ ਕਰਨੀ ਚਾਹੀਦੀ ਆ ਉਨੀ ਸਾਡੇ ਕੋਲ ਘੱਟ ਆ, ਬਹੁਤ ਸਤਿਕਾਰਯੋਗ ਆ, ਪਰ ਇਹਨਾਂ ਤੋਂ ਕਿਸੇ ਨੂੰ ਸਿੱਖਣ ਦੀ ਲੋੜ ਆ। ਜਿਹੜਾ ਸਾਡਾ ਮੀਡੀਆ ਤਨਵੀਰ ਜੀ,
ਹੂੰ
ਸਾਡਾ ਮੀਡੀਆ ਐਵੇਂ ਖਾਲੀ ਡੱਬਿਆਂ ਦੇ ਵਿੱਚ ਲੱਡੂ ਦੇ ਕੇ ਨਾ ਵੰਡੀ ਜਾਂਦਾ ਆ, ਕਹਿੰਦਾ ਮਤਲਬ ਸੱਚ ਨਹੀਂ ਕੋਈ ਬੋਲਦਾ।
ਹੂੰ
ਮੈਂ ਭਾਈ ਸਾਹਿਬ ਦਾ ਬਹੁਤ ਧੰਨਵਾਦ ਕਰਦਾ ਹਾਂ। ਐਵੇਂ ਹੀ ਕਹਿੰਦੇ ਹੁੰਦੇ ਕਾਗਜ਼ ਦੇ ਜਹਾਜ਼ ਬਣਾ ਕੇ ਚੜਾਈ ਜਾਂਦੇ ਆ, ਸੱਚ ਨੂੰ ਸੱਚ ਕਹੋ, ਸੱਚ ਬੋਲਣ ਦੀ ਜੁਰਤ ਰੱਖੋ। ਬਾਕੀ ਜਿਹੜੇ ਸਾਡੇ ਟਰੱਕਿੰਗ ਕੰਪਨੀ ਵਾਲੇ ਭਰਾ ਆ, ਪਲੀਜ਼ ਸਾਡੇ ਬੱਚਿਆਂ ਨੂੰ ਯੂਜ਼ ਨਾ ਕਰੋ। ਤੁਸੀਂ ਥੋੜੀ ਕਮਾਈ ਦੀ ਖਾਤਰ ਇਹਨਾਂ ਨੂੰ ਵਿਚਾਰਿਆਂ ਨੂੰ ਜੇਲ੍ਹਾਂ ਦੇ ਪਿੱਛੇ ਸੱਟ ਰਹੇ ਆ, ਆਪਣੇ ਨਿਆਣਿਆਂ ਨੂੰ ਤੁਸੀਂ ਵੱਡ ਵੱਡੀਆਂ ਗੱਡੀਆਂ ਲੈ ਕੇ ਦੇ ਰਹੇ ਆ। ਮੁੜ ਕੇ ਤੁਹਾਡੇ ਤੇ ਵੀ ਮਾੜਾ ਸਮਾਂ ਇਦਾਂ ਦਾ ਆ ਜਾਣਾ ਜਦੋਂ ਤੁਸੀਂ ਮੂੰਹ ਨਹੀਂ ਦੇਖਣਾ। ਇੱਕ ਥੋੜਾ ਜਿਹਾ ਲਾਲਚ ਦੀ ਖਾਤਰ, ਕਹਿਣ ਦਾ ਮਤਲਬ ਤਨਵੀਰ ਜੀ, ਤੁਸੀਂ ਆਮ ਸਧਾਰਨ ਬੰਦਾ ਜਿਹੜਾ ਟਰੱਕ ਡਰਾਈਵਰ ਹੈ ਉਹਨੂੰ ਜੇਲ੍ਹਾਂ ਦੀਆਂ ਸਲਾਖਾਂ 'ਚ ਨਾ ਭੇਜੋ, ਪਲੀਜ਼ ਰੱਬ ਤੋਂ ਡਰੋ।
ਬਿਲਕੁਲ,
ਧੰਨਵਾਦ ਹੈ ਜੀ।
Thank you ਜੀ, thank you, ਤੁਹਾਡੇ ਵਿਚਾਰ ਜਾ ਚੁੱਕੇ ਨੇ ਜੀ। ਸੋ ਬਿਲਕੁਲ ਜੀ, ਅਸੀਂ ਅੱਜ ਗੱਲਬਾਤ ਕਰਦੇ ਹਾਂ ਜੀ ਗੁਰਮੁਖ ਜੀ, ਜਿਹੜੀ ਮੇਨ ਖਬਰਾਂ ਸਾਡੀਆਂ ਦੋ ਹੈਗੀਆਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਸਰੀ ਬ੍ਰਿਟਿਸ਼ ਕੋਲੰਬੀਆ 'ਚ ਪੰਜਾਬੀ ਭਾਈਚਾਰੇ ਵੱਲੋਂ ਵਰਕਰਾਂ ਦੀ ਹਿੱਤਾਂ ਦੇ ਲਈ ਬਣਾਈ ਯੂਨੀਅਨ। ਠੀਕ ਹੈ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਮ ਤੇ ਕੇ ਅਲਾਇੰਸ ਰੱਖਿਆ ਗਿਆ ਇਸ ਦਾ ਨਾਮ, ਤੇ ਮੁੱਖ ਤੌਰ ਤੇ ਟਰੱਕ ਡਰਾਈਵਰਾਂ ਤੇ ਓਨਰ ਆਪਰੇਟਰਾਂ ਦੇ ਹੱਕਾਂ 'ਚ ਕਰੇਗੀ ਕੰਮ। ਸੋ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ? ਕਿਉਂਕਿ ਸਾਡਾ ਪ੍ਰੋਗਰਾਮ ਜਿਹੜਾ ਚਲੋ ਟਰੱਕਿੰਗ ਦੇ ਰਿਲੇਟਡ ਵੀ ਬਹੁਤ ਅਸੀਂ ਗੱਲਾਂ ਬਾਤਾਂ ਸਾਰੀਆਂ ਲੈ ਕੇ ਆਉਂਦੇ ਆ। ਸੋ ਜਿਹੜੀ ਇਹ ਇੱਕ ਯੂਨੀਅਨ ਬਣਾਈ ਗਈ ਹੈ ਟਰੱਕਿੰਗ ਦੇ ਲਈ, ਟਰੱਕ ਡਰਾਈਵਰਾਂ ਤੇ ਓਨਰ ਆਪਰੇਟਰਾਂ ਦੇ ਲਈ ਬਣਾਈ ਗਈ ਹੈ, ਕਿਸ ਤਰ੍ਹਾਂ ਦੇ ਕੰਮ ਹੋਣਗੇ ਤੇ ਇਹ ਕੀ ਅੱਗੇ ਸਾਡੇ ਲਈ ਕਹਿ ਲਓ ਪ੍ਰਪੋਜ਼ਲ ਲੈ ਕੇ ਆ ਰਹੇ ਨੇ ਤੇ ਇਹ ਚੀਜ਼ Ontario ਦੇ ਵਿੱਚ ਹੋਏਗੀ ਤੇ ਕਦੋਂ ਹੋਏਗੀ? ਹਾਂਜੀ
ਇਸ ਖਬਰ ਦੇ ਉੱਪਰ ਜਦੋਂ ਆਪਾਂ ਇਸ ਖਬਰ ਨੂੰ ਕਵਰ ਕਰਕੇ ਹਟਾਂਗੇ ਤੇ ਮੈਂ ਚਾਹਾਂਗਾ ਜਿਹੜੇ ਸਰੋਤੇ ਹੈਗੇ ਜ਼ਰੂਰ ਦੱਸਣ ਕਿ ਇਦਾਂ ਦੀਆਂ ਪਹਿਲ ਕਦਮੀਆਂ ਹੋਣੀਆਂ ਚਾਹੀਦੀਆਂ, ਕਿਵੇਂ ਹੋਣੀ ਚਾਹੀਦਾ ਤੇ ਕੀ ਉਹਦੇ ਇਨਪੁਟ ਆ ਕੋਈ ਪਾਉਣੀ ਚਾਹਣਾ ਚਾਹੇ ਤਾਂ ਪਾ ਸਕਦਾ ਜੀ। ਜੀ ਖਬਰ ਜਿਹੜੀ ਆ ਅਹਿਮ ਹੈਗੀ ਆ ਆਪਣੇ ਆਪ ਦੇ ਵਿੱਚ, ਭਾਵੇਂ ਆਮ ਖਬਰ ਆ।
ਹਾਂਜੀ
ਇਹ ਖਬਰ ਮੈਂ ਪਹਿਲਾਂ ਆਪਾਂ ਸ਼ੇਅਰ ਕੀਤੀ ਸੀ ਰੇਡੀਓ ਤੇ ਕੱਲ, ਮੈਂ ਕਿਹਾ ਤੁਸੀਂ ਬੋਲਿਆ ਸੀ ਕੇ ਅਲਾਇੰਸ।
ਨਾਂ ਦੀ ਇੱਕ ਸੰਸਥਾ ਜਿਹੜੀ ਆ ਉਹ ਬਣਾਈ ਗਈ ਆ ਜੀ, ਬੀਸੀ ਵੱਲੋਂ ਸ਼ੁਰੂਆਤ ਇਹਦੀ ਕੀਤੀ ਗਈ ਆ। ਅੱਜ ਇੱਕ ਦਸੰਬਰ ਨੂੰ ਇਹਦੀ ਮੀਟਿੰਗ ਆ, ਪਹਿਲੀ ਪਲੇਟਿੰਗ ਮੀਟਿੰਗ ਹੈਗੀ ਆ ਜੀ। ਇਹ ਜਿਹੜੀ ਅਲਾਇੰਸ ਹੈਗੀ ਆ ਯੂਨੀਅਨ ਦੇ ਰੂਪ ਦੇ ਵਿੱਚ ਬਣਾਈ ਗਈ ਆ, ਤਾਂ ਇਹਦਾ ਮੁੱਖ ਮਕਸਦ ਹੋਏਗਾ ਕਿ ਜਿੰਨੇ ਵਰਕਰ ਪੰਜਾਬੀ ਭਾਈਚਾਰੇ ਨਾਲ ਸੰਬੰਧਿਤ ਕੰਮ ਕਰਦੇ ਆ, ਮੁੱਖ ਤੌਰ ਤੇ ਟਰਾਂਸਪੋਰਟੇਸ਼ਨ ਨਾਲ ਸੰਬੰਧਿਤ ਓਨਰ ਆਪਰੇਟਰ ਤੇ ਡਰਾਈਵਰਸ ਖਾਸ ਤੌਰ ਤੇ ਆਪਾਂ ਕਹਿ ਸਕਦੇ ਆ, ਜਾਂ ਇਹਦੇ ਨਾਲ ਸੰਬੰਧਿਤ ਜਿਹੜੇ ਵਰਕਰਸ ਵੀ ਹੈਗੇ ਅੰਦਰ ਡਿਸਪੈਚ ਕੰਮ ਕਰਦੀ ਆ, ਜਾਂ ਜਿਹੜੇ ਟਰਾਂਸਪੋਰਟ ਦੇ ਨਾਲ ਹੋਰ ਵੀ ਜਿਹੜੇ ਆਪਾਂ ਕਹਿ ਸਕਦੇ ਹਾਂ ਜਿਹੜੇ ਸਟਾਫ ਕੰਮ ਕਰਦਾ, ਉਹਨਾਂ ਦੇ ਹਿੱਤਾਂ ਦੀ ਪ੍ਰਤੀਨਿਧਤਾ ਕਰਨ ਵਾਸਤੇ ਇਹ ਸੰਸਥਾ ਮੁੱਖ ਰੂਪ 'ਚ ਕੰਮ ਕਰੂਗੀ। ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਨਾਂ ਦੇ ਉੱਪਰ ਇਹ ਜਿਹੜੀ ਆ ਉਹਨਾਂ ਦੀ ਸੋਚ ਨੂੰ ਸਮਰਪਿਤ ਇਹ ਸੰਸਥਾ ਬਣਾਈ ਗਈ ਆ ਜੀ। ਮੁੱਖ ਰੂਪ 'ਚ ਇੱਕ ਮੈਂਬਰਸ਼ਿਪ ਦੇ ਬੇਸ ਦੇ ਉੱਪਰ ਸੰਸਥਾ ਹੋਊਗੀ। ਆਪਾਂ ਇਹ ਵੀ ਆਪਣੇ ਸਰੋਤਿਆਂ ਨੂੰ ਦੱਸ ਦਿੰਦੇ ਕਿ ਸੰਸਥਾਵਾਂ ਜਿਹੜੀ ਕਈ ਅਲਾਇੰਸ ਜਿਹੜੀਆਂ ਵਾ ਮੇਨ ਸਟ੍ਰੀਮ 'ਚ ਬਣੀਆਂ ਹੋਈਆਂ, ਪਹਿਲਾਂ ਟਰੱਕਿੰਗ ਅਲਾਇੰਸ ਬਣੀਆਂ ਹੋਈਆਂ ਨੇ, ਲੇਕਿਨ ਵਰਕਰ ਦੀ ਅਲਾਇੰਸ ਨਹੀਂ ਬਣੀ ਹੋਈ। ਕੁਛ ਇੱਕ ਹੈਗੀਆਂ ਨੇ ਲੇਕਿਨ ਇੰਨੀਆਂ ਪ੍ਰਭਾਵਸ਼ਾਲੀ ਤਰੀਕੇ ਨਾਲ ਕੰਮ ਨਹੀਂ ਕਰ ਸਕੀਆਂ। ਲੇਕਿਨ ਪੰਜਾਬੀ ਭਾਈਚਾਰੇ ਦੇ ਵਿੱਚ ਜਿਹੜੀ ਪਹਿਲੀ ਜਿਹੜੀ ਆ ਪਲੇਠੀ ਮੀਟਿੰਗ ਇਹਦੀ ਸਰੀ 'ਚ ਰੱਖੀ ਗਈ ਆ, ਉਸ ਤੋਂ ਬਾਅਦ ਸ਼ਾਇਦ Ontario ਤੇ ਮੌਂਟਰੀਅਲ ਵੀ ਇਹਨਾਂ ਦੀਆਂ ਜਿਹੜੀਆਂ ਮੀਟਿੰਗਾਂ ਰੱਖੀਆਂ ਜਾਣੀਆਂ।
ਹੂੰ।
ਇਹਦਾ ਮੁੱਖ ਮਕਸਦ ਕੀ ਹੋਊਗਾ ਜੀ ਕਿ ਜਿਹੜੇ ਵੀ ਮੈਂਬਰਸ਼ਿਪ ਇਹਦੇ 'ਚ ਆ ਜਾਣਗੇ, ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ ਜਿੰਨੇ ਵੀ ਆਪਣਾ ਮੈਂਬਰ ਬਣਨਗੇ, ਇਕੱਲਾ ਬੰਦਾ ਜਦੋਂ ਵੀ ਓਨਰ ਆਪਰੇਟਰ ਹੈ ਜਾਂ ਡਰਾਈਵਰ ਹੈਗਾ, ਉਹਨੂੰ ਆਪਣੇ ਕੋਈ ਵੀ ਜਿਹੜੀ ਵੇਜ ਥੈਫਟ ਹੈਗੀਆਂ ਨੇ ਜਾਂ ਕੋਈ ਉਹਨਾਂ ਦੇ ਹੱਕ ਹੈਗੇ ਆ, ਉਹਨਾਂ ਲੈਣ ਵਾਸਤੇ ਉਹਨਾਂ ਜਿਹੜੀ ਕਾਨੂੰਨੀ ਲੜਾਈ ਆ ਉਹਨਾਂ ਦੀ, ਉਹ ਲੜਨ ਵਾਸਤੇ ਉਹਨੂੰ ਕਾਫੀ ਉਹਦੀ ਆ ਹਿੰਮਤ ਜਟਾਉਣੀ ਪੈਂਦੀ, ਆਪਣਾ ਕੰਮ ਛੱਡਣਾ ਪੈਂਦਾ ਜੀ। ਉਹਨਾਂ ਹਾਲਤਾਂ 'ਚ ਜਿਹੜਾ ਇਹ ਅਲਾਇੰਸ ਹੈਗੀ ਆ, ਇਹ ਕਾਨੂੰਨੀ ਵੀ ਜਿੱਥੇ ਆਪਾਂ ਕਹਿ ਸਕਦੇ ਹਾਂ ਸਪੋਰਟ ਕਰੂਗੀ ਆਉਣ ਵਾਲੇ ਸਮੇਂ ਦੇ ਵਿੱਚ, ਦੂਜੇ ਪਾਸੇ ਆਪਾਂ ਕਹਿ ਸਕਦੇ ਕਿ ਸੰਭਾਵਨਾਵਾਂ ਜਿਹੜੀਆਂ ਹੁੰਦੀਆਂ ਬਿਜ਼ਨਸ ਪੱਖੋਂ ਓਨਰ ਆਪਰੇਟਰਸ ਲਈ, ਉਹਦੇ ਲਈ ਵੀ ਇਹ ਕੰਮ ਕਰੂਗੀ ਕਿ ਕਿਵੇਂ ਉਹਨਾਂ ਦੇ ਹਿੱਤਾਂ ਦੀ ਰੱਖਿਆ ਕਰਨੀ ਆ, ਉਹਨਾਂ ਦੀ ਸੰਭਾਵਨਾਵਾਂ ਕੀ ਹੈਗੀਆਂ ਨੇ, ਕਿਵੇਂ ਉਹ ਆਪਣੇ ਤੌਰ ਤੇ ਇੰਡੀਪੈਂਡੈਂਟ ਤੌਰ ਤੇ ਸੋਚ ਸਕਦੇ ਆ ਕਿਸੇ ਕੰਮ ਵਾਸਤੇ। ਭਾਵ ਹੈ ਕਿ ਓਵਰਆਲ ਹਰ ਖੇਤਰ ਦੇ ਵਿੱਚ ਜਿਹੜੀ ਸਪੋਰਟ ਕਰਨ ਵਾਸਤੇ ਸੰਸਥਾ ਜਿਹੜੀ ਬਣਾਈ ਜਾਣੀ ਹੈ ਜੀ। ਮੈਂ ਕੋਸ਼ਿਸ਼ ਕੀਤੀ ਸੀ ਕੱਲ੍ਹ ਜਾਂ ਅਗਲੇ ਵੀਕਐਂਡ ਤੇ ਕੋਸ਼ਿਸ਼ ਕਰਾਂਗੇ ਉਹਨਾਂ ਦੇ ਕਿਸੇ ਨੁਮਾਇੰਦੇ ਨੂੰ ਰੇਡੀਓ ਤੇ ਲਿਆ ਕੇ ਆਪਾਂ ਸਾਰੀ ਗੱਲਬਾਤ ਸਿੱਧੇ ਤੌਰ ਤੇ ਆਪਣੇ ਸਰੋਤਿਆਂ ਨਾਲ ਕਰਾਈਏ ਕਿ ਅਸਲ ਦੇ ਵਿੱਚ ਉਹਦਾ ਮਕਸਦ ਕੀ ਆ।
ਬਿਲਕੁਲ ਜੀ।
ਲੇਕਿਨ ਖਬਰ ਵਾਂਗ ਮੈਂ ਜਿੰਨੀ ਕਿ ਇੱਕ ਸਾਂਝੀ ਜਾਣਕਾਰੀ ਕਰਨੀ ਸੀ ਕਿ ਹੁਣ ਜਿਹੜਾ ਵਿੰਟਰ ਸਟਾਰਟ ਹੋ ਗਿਆ, ਅਸੀਂ ਖੁਦ ਇਹਨਾਂ ਪ੍ਰੋਫੈਸ਼ਨਾਂ ਨਾਲ ਸੰਬੰਧਿਤ ਹੈਗੇ ਆ ਤਨਵੀਰ, ਠੀਕ ਹੈ ਜੀ।
ਹਾਂਜੀ।
ਤੇ ਮੈਂ ਇਹ ਗੱਲ ਕਹਿ ਦਿੰਦਾ ਕਿ ਜਿਹੜਾ ਡਰਾਈਵਰਸ ਦਾ ਹੱਕ ਹੈਗਾ, ਜਦੋਂ ਅੱਜ ਹੁਣ ਡਰਾਈਵਰ ਟ੍ਰੇਲਰ ਸਵਿਚ ਕਰਦਾ ਬਾਹਰ ਜਾ ਕੇ ਜਾਂ ਜਦੋਂ ਵੀ ਉਹ ਜੌਬ ਆਊਟਸਾਈਡ ਕਰਦਾ ਟਰੱਕ ਤੋਂ, ਤੇ ਜਿਹੜੇ ਹੱਥ ਆ ਉਹ ਨੀਲੇ ਹੋ ਜਾਂਦੇ ਆ ਜੀ ਡਰਾਈਵਰ ਦੇ, ਠੀਕ ਹੈ ਜੀ।
ਹੂੰ। ਹਾਂਜੀ। ਹੋ ਜਾਂਦੇ ਆ, ਹਾਂਜੀ।
ਸੋ ਉਹਦੀ ਜਿਹੜੀ ਮਿਹਨਤ ਬਹੁਤ ਹਾਰਡ ਵਰਕ ਹੈ। ਜੇ ਕੋਈ ਥੈਫਟ ਕਰਦਾ, ਮਾਰਦਾ ਹੈਗਾ, ਤਾਂ ਉਹਨੂੰ ਉਹ ਪੈਸੇ ਪਚਣੇ ਤਾਂ ਹੈ ਨਹੀਂ, ਪੰਜਾਬੀ ਭਾਸ਼ਾ 'ਚ ਆਪਾਂ ਕਹਿ ਦਿੰਦੇ ਹਾਂ।
ਹੂੰ। ਹਾਂਜੀ।
ਲੇਕਿਨ ਇੱਕ ਗੱਲ ਜ਼ਰੂਰ ਹੈ ਕਿ ਹੁਣ ਉਹਦੇ ਸਾਹਮਣੇ ਇੱਕ ਵੱਡੀ ਆਪਸ਼ਨ ਹੁੰਦੀ ਆ ਤਨਵੀਰ ਕਿ ਕੀ ਉਹ ਕਿੱਧਰ ਜਾਵੇ, ਭਾਵ ਆਪਣਾ ਕੰਮ ਛੱਡ ਕੇ ਵਕੀਲ ਜਾਵੇ, ਵਕੀਲਾਂ ਦੀ ਫੀਸ ਥੋੜੀ ਨਹੀਂ ਹੈਗੀ, ਠੀਕ ਹੈ ਜੀ। ਫਿਰ ਮੁੱਖ ਤੌਰ ਤੇ ਹੁੰਦਾ ਕਿ ਐਕਸਪੀਰੀਅੰਸ ਨਹੀਂ ਹੁੰਦਾ ਕੇਸਾਂ ਦਾ ਕਿ ਇਹਦੇ 'ਚ ਕੀ ਹੋਣਾ, ਸ਼ੁਰੂ ਕਿੱਥੋਂ ਹੋਣਾ, ਐਂਡ ਕਿਵੇਂ ਹੋਣਾ ਆ, ਇਹਦੇ ਟਰਮਸ ਕੀ ਹੈਗੀਆਂ, ਜਿਹੜਾ Ontario ਦਾ ਸਟੇਟ ਲਾ ਕੀ ਕਹਿੰਦਾ ਵਾ, ਫੈਡਰਲ ਲਾ ਕੀ ਕਹਿੰਦਾ ਆ। ਉਹਨਾਂ ਹਾਲਤਾਂ ਜਿਹੜੇ ਐਕਸਪਰਟ ਹੈਗੇ ਆ ਕੁਛ ਇੱਕ, ਜੇ ਸੰਸਥਾ ਉਹਨਾਂ ਦੇ ਨਾਲ ਉਹਨਾਂ ਨੂੰ ਹਾਇਰ ਕਰਕੇ ਜਾਂ ਉਹਨਾਂ ਦੀ ਮਦਦ ਦੇ ਨਾਲ ਕੰਮ ਕਰੂਗੀ, ਜਿੱਦਾਂ ਕਿ ਆਪਾਂ ਉਮੀਦ ਕਰਦੇ ਹਾਂ ਇਸ ਗੱਲ ਦੀ, ਠੀਕ ਹੈ ਜੀ, ਤਾਂ ਫਿਰ ਉਹਨਾਂ ਹਾਲਤਾਂ ਦੇ ਬੰਦੇ ਦੇ ਬਹੁਤ ਸਾਰੇ ਸਵਾਲਾਂ ਦਾ ਜਵਾਬ ਜਿਹੜਾ ਥੋੜੀ ਜਿਹੀ ਮੈਂਬਰਸ਼ਿਪ ਦੇ ਨਾਲ ਹੋ ਜਾਊਗਾ ਕਿ ਭਾਵ ਹੈ ਕਿ ਅਲਾਇੰਸ ਦੇ ਨਾਲ ਉਹ ਜੁੜ ਜਾਊਗਾ, ਤਾਂ ਉਹਦੇ ਨਾਲ ਕਰਕੇ ਉਹਨਾਂ ਨੂੰ ਜਿਹੜੀ ਆ ਆਪਣੀ ਜਿਹੜੀ ਲੜਾਈ ਲੜਨੀ ਸੌਖੀ ਹੋ ਜਾਊਗੀ।
ਹਾਂਜੀ,
ਆਪਣਾ ਇਹਦੀਆਂ ਸੰਭਾਵਨਾਵਾਂ ਚੰਗੀਆਂ ਲੈ ਕੇ ਚੱਲਣੀ ਚਾਹੀਦੀ, ਉਮੀਦ ਵੀ ਚੰਗੀ ਲੈ ਕੇ ਚੱਲਣੀ ਚਾਹੀਦੀ ਹੈ ਤਨਵੀਰ। ਤੇ ਮੈਂ
ਬਿਲਕੁਲ ਜੀ, ਕੁਝ ਨਵੀਂ ਉਪਯੋਗ, ਚਲੋ ਕਹਿ ਲਓ ਵੀ ਇੱਕ ਨਵੀਂ ਕੁਝ ਵੀ ਜੋ ਵੀ ਯੂਨੀਅਨ ਬਣ ਰਹੀ ਹੈ, ਸਾਡੇ ਸਾਰਿਆਂ ਦੇ ਲਈ, ਟਰੱਕਿੰਗ ਭਾਈਚਾਰੇ ਦੇ ਲਈ ਇੱਕ ਨਵੀਂ ਚੀਜ਼ ਹੈਗੀ ਹੈ। ਹੋਪਫੁਲੀ ਕੁਝ ਅੱਗੋਂ ਜਿਹੜੇ ਰਿਜ਼ਲਟ ਵੀ ਆਣ ਵਧੀਆ ਹੋਣ, ਸਾਡੇ ਹੱਕਾਂ 'ਚ ਹੋਣ ਤੇ ਜੋ ਗਲਤ ਹੋ ਰਿਹਾ ਉਹਨੂੰ ਖਤਮ ਕੀਤਾ ਜਾਵੇ। ਜੇ ਇਸ ਚੀਜ਼ ਨੂੰ ਯੂਨੀਅਨ ਜੇ ਆਂਦੀ ਵੀ ਹੈਗੀ ਹੈ, ਜੇ ਸਾਡੇ ਜਿੰਨੇ ਵੀ ਟਰੱਕਰ ਭਾਈਚਾਰੇ ਵੀ ਤੇ ਤਨਖਾਹਾਂ ਜਿਨ੍ਹਾਂ ਦੇ ਨਹੀਂ ਦਿੱਤੀਆਂ ਗਈਆਂ ਹੈਗੀਆਂ ਟਾਈਮ ਤੇ, ਜਾਂ ਫਿਰ ਦੇਣ ਤੋਂ ਕੰਪਨੀਆਂ ਕਹਿ ਰਹੀ ਮੁੱਕਰ ਹੀ ਗਏ ਨੇ, ਠੀਕ ਹੈ, ਜੇ ਇਸ ਚੀਜ਼ ਨੂੰ ਇਹ ਕਵਰ ਕਰਦੇ ਨੇ, ਉਹਨਾਂ ਦੀ ਹੈਲਪ ਕਰਦੇ ਨੇ, ਤੇ ਇਸ ਚੀਜ਼ ਨਾਲ ਦੇਖੋ ਇੱਕ ਤਾਂ ਟਰੱਕਿੰਗ ਦੇ ਵਿੱਚ ਜਿੰਨੇ ਵੀ ਇਸ ਚੀਜ਼ ਤੋਂ ਪਹਿਲਾਂ ਫੇਸ ਕਰ ਰਹੇ ਸੀ ਉਹ ਚੀਜ਼ ਘਟ ਜੇਗੀ, ਤੇ ਨਾਲ ਦੀ ਨਾਲ ਕੰਪਨੀਆਂ ਨੂੰ ਵੀ, ਓਨਰਸ ਨੂੰ ਵੀ ਜਿਹੜੇ ਹੋਣਗੇ ਉਹਨਾਂ ਨੂੰ ਥੋੜਾ ਡਰ ਬੈਠੇਗਾ ਕਿ ਹਾਂਜੀ ਸਾਡੇ ਨਾਲ ਲੜਨ ਦੇ ਲਈ ਹੁਣ ਇੱਕ ਯੂਨੀਅਨ ਰੈਡੀ ਹੋ ਚੁੱਕੀ ਹੈ। ਠੀਕ ਹੈ ਜੀ, ਇਹ ਚੀਜ਼ ਹੋਣੀ ਬਹੁਤ ਜ਼ਰੂਰੀ ਸੀ ਤੇ ਅਸੀਂ ਉਮੀਦ ਰੱਖਦੇ ਹਾਂ ਵੀ ਆਉਣ ਵਾਲੇ ਟਾਈਮ ਦੇ ਵਿੱਚ ਇਹਦਾ ਇੱਕ ਰਿਜ਼ਲਟ ਸਾਨੂੰ ਪੋਜ਼ਿਟਿਵ ਪਾਸੇ ਹੀ ਆਵੇ। ਹਾਂਜੀ
ਬਿਲਕੁਲ, ਆਪਾਂ ਸਰੋਤਿਆਂ ਨੂੰ ਵੀ ਇਹ ਗੱਲ ਕਹਿੰਦੇ ਆ ਕਿ ਕੋਈ ਵੀ ਜਿਹੜਾ ਸਵਾਲ ਕਿਸੇ ਦੇ ਮਨ 'ਚ ਹੋਵੇ, ਮੈਂ ਕੋਸ਼ਿਸ਼ ਕਰੂੰਗਾ, ਮੈਂ ਉਹਨਾਂ ਦੇ ਕੰਟੈਕਟ 'ਚ ਹੈਗਾ ਕਿ ਨੈਕਸਟ ਸੈਚਰਡੇ ਆਪਾਂ ਲੈ ਕੇ ਆਈਏ, ਤੇ ਕਿਉਂਕਿ ਸਵਾਲ ਕਰਨ ਦਾ ਵੀ ਹੱਕ ਹੈਗਾ ਸਰੋਤਿਆਂ ਨੂੰ ਕਈ, ਕਿਉਂਕਿ ਕਈ ਅਲਾਇੰਸ, ਮੈਂ ਇਹ ਨਹੀਂ ਕਹਿੰਦਾ ਕਿ ਪਹਿਲੀ ਅਲਾਇੰਸ ਹੋਊਗੀ ਬਣਨ ਵਾਲੀ, ਪਰ ਜੇ ਸੰਗਠਿਤ ਆਰਗੇਨਾਈਜ਼ ਰੂਪ ਦੇ ਵਿੱਚ ਇਹ ਅਲਾਇੰਸ ਜੇ ਇੱਦਾਂ ਸਾਹਮਣੇ ਆਉਂਦੀ ਆ ਤਾਂ ਬਹੁਤ ਸਾਰੇ ਸਰੋਤਿਆਂ ਦੇ ਸਵਾਲ ਵੀ ਹੋਣਗੇ ਜਿਹੜੇ ਇਸ ਇਸ ਜਿਹੜਾ ਜਿੰਨਾ ਵੀ ਇਹ ਕਾਰੋਬਾਰ ਹੈਗਾ ਉਹਨਾਂ ਸੰਬੰਧਿਤ ਹੈਗੇ ਆ, ਚਾਹੇ ਕੋਈ ਟਰਾਂਸਪੋਰਟਰ ਉਹਦਾ ਵੀ ਸਵਾਲ ਹੋ ਸਕਦਾ, ਉਹਨਾਂ ਦਾ ਵੀ ਕਈ ਕਈ ਪੱਖ ਹੁੰਦੇ ਆ ਜੀ।
ਹਾਂਜੀ, ਬਿਲਕੁਲ ਜੀ, ਹਾਂਜੀ ਹਾਂਜੀ।
ਸੋ ਆਪਾਂ ਇਕੱਲੇ ਵਰਕਰਾਂ ਦੇ ਬੇਸ ਤੇ ਗੱਲ ਨਹੀਂ ਕਰਦੇ, ਕਈ ਟਰਾਂਸਪੋਰਟਰਾਂ ਦੇ ਕੰਸਰਨ ਹੈਗੇ ਕਿ ਜੇ ਉਹਨਾਂ ਦਾ ਨਵਾਂ ਟਰੱਕ ਉਹਨਾਂ ਲਿਆ ਹੈਗਾ ਦੋ ਲੱਖ ਡਾਲਰ ਦਾ, ਉਹਦੇ ਤੇ ਇੰਸ਼ੋਰੈਂਸ ਹੈਗੀ ਆ ਜੀ, ਉਹਦੇ ਉੱਪਰ ਉਹਨੂੰ ਕਈ ਤਰ੍ਹਾਂ ਦੇ ਖਰਚੇ ਪੈਂਦੇ ਆ, ਤੇ ਜੇ ਉਹਦਾ ਨੁਕਸਾਨ ਕੋਈ ਇਦਾਂ ਹੀ ਕਰ ਦਿੰਦਾ ਬਿਨਾਂ ਗੈਰ ਜ਼ਿੰਮੇਵਾਰੀ ਦੇ ਨਾਲ, ਤਾਂ ਉਹ ਵੀ ਚੰਗੀ ਗੱਲ ਨਹੀਂ ਹੈਗੀ। ਸੋ ਆਪਾਂ ਇਹ ਕਹਿ ਦਿੰਦੇ ਹਾਂ ਕਿ ਜੇ ਨੈਕਸਟ ਸੈਟਰਡੇ ਆਪਾਂ ਕੋਸ਼ਿਸ਼ ਕਰਾਂਗੇ ਲਿਆਵਾਂਗੇ, ਜੇ ਕਿਸੇ ਦਾ ਸਵਾਲ ਹੈਗਾ ਤਾਂ ਉਹ ਵੀ ਕਰਨਾ ਚਾਹੀਦਾ, ਸਵਾਲ ਕਰਨ ਦਾ ਸਭ ਨੂੰ ਹੱਕ ਹੈਗਾ। ਤਾਂ ਇਹ ਵੀ ਸੋਚਣਾ ਚਾਹੀਦਾ ਕਿ ਇਹਦੇ ਤੇ ਹੋਣਾ ਕੀ ਚਾਹੀਦਾ। ਅੱਜ ਤੋਂ ਇੱਕ ਗੱਲ ਆ ਹੁਣ ਇਹਦੇ ਨਾਲ ਸੰਬੰਧਿਤ ਹੈਗੀ, ਮੈਂ ਤਾਂ ਕਰ ਰਿਹਾ, ਅੱਜ ਤੋਂ ਬਾਰਾਂ ਸਾਲ ਪਹਿਲਾਂ ਵੀ ਓਨਰ ਆਪਰੇਟਰ ਦਾ ਦਸ ਹਜ਼ਾਰ ਸੀਗਾ, ਅੱਜ ਵੀ ਦਸ ਹਜ਼ਾਰ ਡਾਲਰ ਬਣਦਾ, ਲੇਕਿਨ ਦੂਜੇ ਪਾਸੇ ਜਿਹੜੇ ਖਰਚੇ ਹੈਗੇ ਸੀ ਓਨਰ ਆਪਰੇਟਰਾਂ ਦੇ, ਉਹ ਜ਼ਮੀਨ ਅਸਮਾਨ ਦਾ ਫਰਕ ਹੈ ਜੀ। ਚਾਹੇ ਤੁਸੀਂ ਰਿਪੇਅਰ ਦਾ ਖਰਚੇ ਲਾ ਲਓ, ਚਾਹੇ ਕੋਈ ਵੀ ਉਹਦੀ ਕਾਸਟ ਹੈਗੀ ਆ, ਅੱਜ ਉਹਦੇ ਘਰ ਦੀ ਪਰਸਨਲ ਕਾਸਟ ਆ ਕਿਤੇ ਚਲੇ ਗਈ ਆ, ਲੇਕਿਨ ਜੇ ਫਰੇਟ ਦੇ ਵਿੱਚ ਰੇਟ ਹੈਗੇ ਆ ਉਹ ਉੱਥੇ ਹੀ ਖੜੇ ਆ। ਇਹ ਫਰੇਟ ਫਰੇਟ ਦੇ ਰੇਟਾਂ ਦੇ ਕਈ ਸਵਾਲ ਹੈਗੇ ਤੇ ਉਹਦੇ ਈ ਅਲਾਇੰਸ ਉੱਤੇ ਕੁਝ ਕਰ ਸਕਦੀ ਆ, ਆਉਣ ਵਾਲੇ ਸਮੇਂ 'ਚ ਕੋਈ ਬਾਰਗੇਨਿੰਗ ਕਰ ਸਕਦੀ ਆ, ਕੋਈ ਗਵਰਨਮੈਂਟ ਨੂੰ ਇਹਦੇ ਵਿੱਚ ਇਨਡਾਇਰੈਕਟਲੀ ਇਨਵੋਲਵ ਕਰਨ ਦੀ ਕੋਸ਼ਿਸ਼ ਕਰੂਗੀ? ਇਹ ਜਿਹੜੇ ਸਵਾਲ ਹੈਗੇ ਸਰੋਤੇ ਸਾਡੇ ਕਰ ਸਕਦੇ ਆ।
ਬਿਲਕੁਲ।
ਤਨਵੀਰ, ਧੰਨਵਾਦ।
ਬਿਲਕੁਲ ਜੀ, thank you so much Gurmukh ji, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ।